ਲੋ ਜੀ, 3000 ਦਾ ਨੁਕਸਾਨ ਹੋ ਗਿਆ।
3000 ਦਾ ਹੋ ਗਿਆ ਬਾਈ। ਇਹ ਕਿੱਥੇ ਖੜਾ ਤਾ ਤੇਰਾ?
ਠੀਕ ਖੜਾ ਤਾਂ ਥੋੜਾ ਖੜਾ ਕਰਕੇ ਉਧਰ ਨੂੰ ਫੇਰਦਾ ਆਇਆ।
ਆਓ ਬਾਈ, ਯਾਰ ਇਹ ਧਾਨਾਂ ਦੇ ਵਿੱਚੇ ਦਾ ਇਹ।
ਪਹਿਲਾਂ ਉਰੇ ਉਹ ਗੰਨਾ ਤਾਂ ਫਿਰ ਮੈਂ ਪੱਟਿਆ ਹੀ ਗਵਾ, ਚੱਲ ਹੋ ਜੂਗਾ।
ਆਹੋ ਚੱਲ ਹੋ ਜੂਗਾ। ਨਹੀਂ ਤੁਸੀਂ ਪੈਸੇ ਦੇਖਦੇ ਵੀ ਦਾਣਾ ਵਧੀਆ ਖੜਾ ਏ, ਵੀ ਕਾਹਨੂੰ ਖਰਾਬ ਕਰਨਾ ਇਹ। ਲੈ ਵਾਹ ਉਹਦੇ।
ਮਤਲਬ ਨੁਕਸਾਨ ਹੋ ਗਿਆ 3000 ਦਾ।
ਮੈਂ ਕਹਿੰਦਾ ਇਹਨੂੰ ਦੂਏ ਪਾਸੇ ਨੂੰ ਗੇਰ।
ਇੱਧਰ ਨੂੰ।
ਹੋਰ ਕਿਆ, ਇਹਨੂੰ ਚੱਕ ਕੇ ਮੋਢੇ ਘਰ ਨੂੰ ਲੈ ਚੱਲ। ਇਹਨਾਂ ਕਿੱਥੇ ਕਾਮਯਾਬ ਹੋਣਾ ਹੁਣ, ਤਾਂ ਗਲਿਆ ਗਈ ਧਰਤੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਸਵੇਰ ਹੋ ਗਈ, 10 ਵੱਜ ਗਏ। ਬਾਕੀ ਬਾਈ ਰਾਤ ਦਾ ਹੀ ਮੀਂਹ ਬਹੁਤ ਪੈਂਦਾ, ਬਹੁਤ ਵੀ ਕਾਹਦਾ ਬਈ 1-2 ਵਜੇ ਦਾ ਹੀ ਪਈ ਜਾਂਦੀ ਆ ਭੂਰ ਝੂਰ ਜੀ, ਪਰ 4-5 ਵਜੇ ਜਾ ਕੇ ਥੋੜਾ ਜਿਹਾ ਜ਼ਿਆਦਾ ਤੇਜ਼ ਹੋ ਗਿਆ ਤਾਂ ਤੇ ਹੁਣ ਹਟਿਆ ਹੋਇਆ। ਬਾਕੀ ਹੁਣ ਹਵਾ ਬਹੁਤ ਚੱਲਦੀ ਆ। ਆਏ ਤੇ ਬਾਈ ਮੋਟਰ ਵੱਲ ਗੇੜਾ ਮਾਰਨ। ਬਾਕੀ ਤੁਹਾਨੂੰ ਮਿਲਾਉਂਦੇ ਆ ਮਾਸੜ ਨਾਲ, ਮਾਸੜ ਨੂੰ ਜ਼ਿਆਦਾ ਪਤਾ ਹੋਊਗਾ ਵੀ ਮੀਂਹ ਕਿੰਨਾ ਪਿਆ, ਕਿੰਨਾ ਘੱਟ ਪਿਆ, ਕਿੰਨਾ ਜ਼ਿਆਦਾ ਪਿਆ। ਬਾਕੀ ਤੁਹਾਨੂੰ ਦਿਖਾਉਣੇ ਆ। ਮਾਸੜ ਲਾ ਤਾਂ ਅੰਦਾਜ਼ਾ ਕਿੰਨਾ ਕੁ ਪਿਆ?
ਮੀਂਹ ਤਾਂ ਨਹੀਂ ਬਹੁਤਾ ਪਿਆ ਆਪਣੇ।
ਹਾਂ।
ਮੀਂਹ ਤਾਂ ਆਪਣੇ ਭੂਰ ਜੋਤੀ ਪਈ, ਜਿਹੜੇ ਖੇਤ ਖਾਲੀ ਦੇ ਜਿਹੜਾ ਸਮਝ ਲਾ ਆਪਣੀ ਰੇਹ ਪਾਉਣ ਦੀ ਪੈੜ ਬਣੀ ਵੀ ਹੈ, ਉਹ ਪੈੜ ਦੇ ਵਿੱਚ ਹੈ ਮਾੜਾ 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 ਪਾਣੀ ਆ, ਜਾਣੀ ਆਪਣੇ ਬਚਾਓ ਹੈ।
ਹਾਂ। ਹੂੰ। ਅੱਛਾ।
ਇੱਧਰ ਬੰਗਿਆ ਕਹਿੰਦੀ ਬਹੁਤ ਪੈ ਲਿਆ।
ਅੱਛਾ।
ਬਾਈ ਦਾ ਮੈਨੂੰ ਦੋ ਵਾਰ ਫੋਨ ਆ ਰਿਹਾ, ਹੁਣ ਮੈਨੂੰ ਵੀਡੀਓ ਭੇਜੀ ਉਹਨੇ, ਕਹਿੰਦਾ ਮਾਸੜ ਬੱਸ ਕਰਾਈ ਵੀ ਆ।
ਹੂੰ।
ਮੈਂ ਤਾਂ ਆਹ ਚੀਜ਼ ਦੇਖਦਾ ਤਾ ਇੱਧਰ ਨੂੰ।
ਕਿਆ ਜੀ?
ਦੇਖ ਪਰਸੋਂ ਜੀਰੀ ਆਪਣੇ ਵਾਲੀ ਦੇਖ ਤੇ ਵਧੀਆ ਨਿਸਰੀ ਵੀ ਦੀ ਆ, jannmahal ਵਾਲੀ ਘੱਟ ਦੀ ਕਿਤੇ ਕਿਤੇ।
ਹੂੰ। ਆ ਲੱਗ ਗਈ ਏ ਮਾਰਕੀਟ ਡੱਬੇ ਪੂਰੇ।
ਅੱਜ ਦੇਖਿਆ ਤੇ ਕਿੰਨਾ ਫਰਕ ਪੈ ਗਿਆ ਐਕੜੇ ਸਰਬਜੀਤ ਦੀ ਵੀ।
ਹਾਂ।
ਮੈਂ ਪਤਾ ਇਹ ਚੀਜ਼ ਮਾੜੀ ਗੌਰ ਰੱਖਦਾ, ਮਹਾ ਵੀ ਰਸਤਾ ਜਿਹਾ ਬਣ ਜਾਊਗਾ ਜੇ 5-4 ਦਿਨ ਚ ਫਿਰ ਬਰਾਬਰ ਜੀ ਨਿਸਰੇਗੀ ਵੱਢਣੇ ਨੂੰ।
ਹੂੰ। ਇਹ ਤਾਂ ਹੈ।
ਯਾਨੀ ਬਹੁਤ ਛੇਤੀ ਨਿਸਰਦੀ ਜਾਂਦੀ ਆ। ਹਲੇ ਇਹਨਾਂ ਨੇ ਸਪਰੇਅ ਨਹੀਂ ਕਰੀ, ਇਹ ਕਿਤੇ ਸਪਰੇਅ ਕਰੀ ਹੁੰਦੀ ਫਿਰ ਫੁੱਲ ਛੇਤੀ।
ਆ ਫਿਰ ਜਿਹੜੀਆਂ ਬੁੱਧੀ ਜੀਆਂ ਏ, ਇਹ ਸਾਰੇ ਨੇ ਸਿਰ ਆਉਣੀ ਦੇਖਣਾ।
ਹਾਂ, ਪਰ ਇੱਕ ਇਹ ਹੈ ਤੇਰੀ ਇੱਕ ਥੋੜੀ ਜਿਹੀ ਕਰਦੀ ਵੀ ਇੱਕ ਨੇ 34.25 ਅੱਗੇ ਪਿੱਛੇ ਹੋ ਕੇ ਨਿਸਰਦੀ ਹੈ।
ਹੂੰ, ਹਾਈਬ੍ਰਿਡ ਹੈਗੀ ਜਿਹੜੀ।
ਯਾਨੀ ਇਹ ਵੀ 5-4 ਦਿਨ ਚ ਇਹ ਫੁੱਲ ਨਿਸਰ ਆਊਗੀ ਆਪਣੇ ਮੰਗਣੇ।
ਹਾਂ ਮਸਾ ਜਿਹੜਾ ਮੀਂਹ ਪਿਆ ਏ, ਉਹ ਜਿਹੜੇ ਜੀ ਇਹ ਜੀ ਦੀਆਂ ਇਹਨਾਂ ਨੂੰ ਬਹੁਤ ਨੁਕਸਾਨ ਆ ਉਹਦਾ।
ਕੋਈ ਨੁਕਸਾਨ ਨਹੀਂ ਯਾਰ ਬਹੁਤਾ।
ਹਾਂ।
ਜਿਹੜੀ ਆ ਹਵਾ ਚੱਲਦੀ ਨਾ, ਹਵਾ ਥੋੜਾ ਜਿਹਾ ਖਰਾਬ ਕਰਦੀ ਆ।
ਅੱਛਾ।
ਹਾਂ, ਮੀਂਹ ਨੇ ਕੋਈ ਨੁਕਸਾਨ ਨਹੀਂ ਕਰਦੇ। ਸਵੇਰ ਦਾ ਜਿਹੜਾ ਰਾਤ ਦੀ ਕਣਵਣ ਕਣੀ ਹੁੰਦੀ ਆ, ਬਹੁਤ ਟਿੱਕੇ ਪੈਂਦਾ ਮੀਂਹ ਵੀ, ਉਹਦਾ ਕੋਈ ਨੁਕਸਾਨ।
ਹੂੰ। ਅੱਛਾ।
ਹੁਣ ਹਵਾ ਮੀਂਹ ਹਟ ਗਿਆ, ਹੁਣ ਹਵਾ ਚੱਲ ਪਈ।
ਹੂੰ।
ਇਹਨੇ ਖਰਾਬ ਕਰਨਾ। ਇੱਕ ਤਾਂ ਗੰਨੇ ਆ ਜਿਹੜੇ ਉਹ ਗਲੇ ਆਏ ਵੇ ਆ, ਸਾਰੀ ਰਾਤ ਦਾ ਮੀਂਹ ਪੈਂਦਾ।
ਹੂੰ ਉਹ ਗੇਰੂਗੇ।
ਮੀਂਹ ਇਹੋ ਜਿਹਾ ਪਿਆ ਵੀ ਪਾਣੀ ਰੁੜਿਆ ਨਹੀਂ ਹੈਗਾ, ਜਿੱਥੇ ਗਿਰਦੀ ਕਣੀ ਉੱਥੇ ਪੈਂਦੀ ਧਰਤੀ।
ਮੈਂ ਉਹੀ ਦੱਸਿਆ ਵੀ 2-3 ਵਜੇ ਦਾ ਪੈਂਦਾ ਇਹ, ਪਹਿਲਾਂ ਪਹਿਲਾਂ ਹੀ ਲੱਗ ਗਿਆ ਹੁਣ।
ਹਾਂ ਬਸ ਆਹ ਤਾਂ ਹੁਣ ਮਾੜਾ ਜਿਹਾ ਸਿਬੜ ਸਿਬੜ ਜੀ ਆ, ਪਾਣੀ ਤੁਰਿਆ ਨਹੀਂ ਹੈਗਾ, ਜਣੀ ਧਰਤੀ ਪੀ ਗਈ।
ਇਹ ਤਾਂ ਸਿਬੜ ਸਿਬੜ ਆ ਵੀ। ਤੁਰਿਆ ਨਹੀਂ ਹੈ।
ਉਹੀ ਆ ਹਵਾ ਗੰਨੇ ਨੂੰ ਗੇਰ ਨਹੀਂ ਸਕਦੀ ਹੈ ਜਿਹੜੀ ਆਹ ਹਵਾ ਹੁਣ ਚੱਲੀ ਹੈ। ਆਹ ਹੁਣ ਡੰਡ ਜਿਹੜੇ ਹਵਾ ਨਾ ਭੁੱਲ ਪਿੱਛ ਗਿਆ।
ਹਾਂ, ਇਹ ਮੈਨੂੰ ਲੱਗਦਾ ਥੋੜਾ ਜਿਹਾ ਮਹੀਨਾ ਪਿੱਛੇ ਚਲੇ ਗਿਆ।
ਇਹ ਕੰਮ ਸਾਉਣ ਵਿੱਚ ਹੋਣਾ ਤਾਂ ਉੱਕਣੇ ਘਟਾ ਚੜ ਚੜ ਆਉਂਦੀ ਹੈ।
ਇਹ ਵੀ ਸਾਉਣ ਚ ਹੁੰਦਾ। ਹਾਂ,
ਇੱਕਣੇ ਝੜੀ ਲੱਗੀ ਹੈ, ਦੋ ਰਾਤਾਂ ਹੋ ਗਿਆ, ਪਹਿਲਾਂ ਵੀ ਇੱਕ ਰਾਤ ਨੂੰ ਇੱਕਣੇ ਪਹਿਲੀ ਝੜੀ, ਹੁਣ ਦੂਈ ਹੈ।
ਇੱਕਣਾ ਹੀ ਪਿਆ ਦੂਈ ਹੈ।
ਬਾਕੀ ਅੱਜ ਇੰਨਾ ਵੀ ਆਪਣੇ ਫੇਰ ਜ਼ਿਆਦਾ ਮੀਂਹ ਤੇ ਬਚਾਓ ਆ। ਹੁਣ ਇੱਧਰ ਬੰਗਿਆਂ ਕਿੰਨੀ ਨੂੰ ਅੰਤ ਨਹੀਂ ਇੰਨਾ ਪਹਿਲਾਂ ਬਾਈ ਕਹਿੰਦਾ।
ਹੂੰ
ਬਾਕੀ ਅੱਜ ਨਦੀਆਂ ਤੈਨੂੰ ਦੱਸ ਦੇਣਾ, ਨਦੀਆਂ ਜਿਹੜਾ ਰਾਤ ਜਿੱਕਣਾ ਮੀਂਹ ਪਿਆ, ਅੱਜ ਦੁਪਹਿਰੇ ਤੱਕ ਨਦੀ, ਹਾਂ ਜਦ ਪਾਣੀ ਆਉਣਾ ਆਪਣੇ
ਨਦੀ ਨੇ 12-1 ਵਜੇ ਤੋਂ ਬਾਅਦ ਸਾਡੇ ਆਉਂਦਾ ਉਰੇ ਪਾਣੀ। ਜਿਹੜੀ ਨਦੀ ਆ ਬਾਈ, ਸਾਡੇ ਪਾਣੀ ਨਾਲ ਕੁਝ ਨਹੀਂ ਹੁੰਦਾ ਇਹਨੂੰ।
ਸਾਡੇ ਗਏ ਤਾਂ ਸਾਡਾ ਤਾਂ ਉਰੇ ਸਿੱਧਾ ਦਰਿਆ 'ਚ ਪੈਣੀ ਹੈ।
ਦਰਿਆ 'ਚ ਇਹ ਪਿੱਛੇ ਹੀ ਸਾਨੂੰ ਮਾਰਦਾ ਕਿ
ਤੇ ਜਿਹੜਾ ਉੱਪਰ ਪਾਣੀ ਹੈ, ਮੀਂਹਾਂ ਦਾ ਪਾਣੀ ਹੈ, ਫਿਰ ਸ਼ਹਿਰੀ ਮਾਰਦਾ, ਉਹ ਵੀ ਤਾਂ ਮਾਰਦਾ।
ਸ਼ਹਿਰੀ ਪਾਣੀ ਮਾਰਦਾ ਸਾਨੂੰ।
ਕਈ ਨਾ ਹੁਣ ਡੈਮ ਬਣਾਏ ਪਏ ਨਦੀਆਂ ਦੇ ਵਿੱਚ, ਉਹ ਚਲੋ ਡੈਮ ਵੀ ਵਧੀਆ ਬਣਾਏ ਪਏ ਉਹਨਾਂ ਨੇ, ਰੋਕ ਕੇ ਪਾਣੀ ਦਿੰਦੇ ਖੇਤਾਂ ਨੂੰ, ਲੋਕਾਂ ਦੇ ਸਪਲਾਈ ਪਾਈਪਲਾਈਨ ਦੱਬੀ ਐਵੇਂ ਆ।
ਹਾਂ। ਹੂੰ ਹੂੰ ਹੂੰ
ਪਰ ਹੁਣ ਜੇ ਜ਼ਿਆਦਾ ਮੀਂਹ ਪੈ ਗਏ, ਡੈਮੇ ਭਰ ਗਏ, ਫਿਰ ਜਦ ਡੈਮ ਟੁੱਟਦਾ ਨਾ ਇਕੱਠਾ, ਫਿਰ ਉਹ ਮਾਰਦਾ ਆ ਕੇ ਜ਼ਿਆਦਾ।
ਹੂੰ ਉਹ ਮਾਰਦਾ।
ਕੱਲਾ ਨਦੀ ਦਾ ਪਾਣੀ ਸਾਂਭ ਲੈਂਦਾ। ਦਰਿਆ ਤਾਂ ਹੁਣ ਹੈ ਕੁਛ ਨਹੀਂ, ਨਦੀ ਬੰਨ ਤੇ ਦੂਏ ਬੰਨ ਤੱਕ ਸਾਫ਼ ਹੁੰਦੀ ਸੀ।
ਹੂੰ
ਅਸੀਂ ਤਾਂ ਆਪ ਦੇਖਿਆ ਹੀ ਤਾਂ ਕਹਿੰਦੇ ਵੀ ਕਿਹੜੇ ਹਿਸਾਬ ਦਾ ਕਾਕਣ ਦਾ ਜੰਮ ਗਿਆ ਵਿੱਚ। ਜਿਹੜੀਆਂ ਫਾਲਾਂ ਬੰਨ ਦਿੰਦੇ ਬੰਨ ਤੇ ਵੀ ਉੱਚੀਆਂ ਜਾਂਦੀਆਂ ਹੁੰਦੀਆਂ ਸੀ, ਐਂ ਬੰਨ ਦੇ ਉੱਪਰ ਦਿਖਦੇ ਹੁੰਦੇ ਸੀ, ਪਰ ਪਾਣੀ ਬੰਨ ਦੇ ਅੰਦਰ ਰਹਿੰਦਾ। ਇੰਨੀ ਨਦੀ ਆਉਂਦੀ ਹੁੰਦੀ ਸੀ, ਹੁਣ ਤਾਂ ਨਦੀ ਨਹੀਂ ਆਉਂਦੀਆਂ ਹੈਗੀਆਂ ਜਗ੍ਹਾ ਤੀ।
ਉਹ ਪਾਣੀ ਜਗ੍ਹਾ ਤੀ ਨਾ, ਉਹ ਉੱਥੇ ਟੁੱਟੀ ਤੀ ਨਾ ਮਾਸੜਾ ਜਿਹੜਾ ਉਹ ਉਹਦੇ ਉਹ ਬਾਈ ਦਿਖਦਾ ਜਿਹੜਾ।
ਹਾਂ ਵੀ ਹੁਣ ਪਾਣੀ ਵੀ ਘੱਟ ਆਉਂਦਾ, ਨਦੀਆਂ ਫੇਰ ਟੁੱਟ ਜਾਂਦੀਆਂ, ਫੇਰ ਨੁਕਸਾਨ ਹੁੰਦਾ।
ਹੂੰ ਬਹੁਤੀ ਦੂਰ ਨਹੀਂ ਹੈ ਬਾਈ ਨਦੀ, ਆਹ ਹੱਦ ਪਰੇ ਖੜਾ ਜਿਹੜਾ ਆਹ ਖੜਾ।
ਵੀ ਇੱਕ ਤਰ੍ਹਾਂ ਹੋਰ ਹੈ ਨਾ, ਜਿਹੜੇ ਸਾਡੀਆਂ ਗੌਰਮੈਂਟ ਐ ਨਹੀਂ ਗੌਰ ਕਰਦੀਆਂ ਹੈਗੀਆਂ।
ਹਾਂ,
ਇਹ ਜਦ ਨੁਕਸਾਨ ਹੁੰਦਾ ਜਦ ਫਿਰ ਨੱਠ ਭੱਜ ਕਰਦੀਆਂ, ਫਿਰ ਹੁੰਦਾ ਕੁਛ ਨਹੀਂ ਹੈਗਾ।
ਜ਼ਿਆਦਾ ਆਉਂਦੀ। ਹਾਂ,
ਤੈਨੂੰ ਪਤਾ ਉਸ ਟਾਈਮ ਆਰਮੀ ਸਾਰਾ ਕੁਛ ਆ ਜਾਂਦਾ।
ਫੇਰ ਆਰਮੀ ਵੀ ਆ ਜਾਂਦੀ ਆ। ਹੂੰ
ਵੀ ਹੁਣ ਤੈਨੂੰ ਕੱਲ ਵੀ ਅਸੀਂ ਦਿਖਾਈ ਉਹਨਾਂ ਦੀ, ਜਿੱਥੇ ਛੱਡਤੀ ਛੱਡਤੀ ਪਈ ਹੈ, ਮੁੜ ਕੇ ਕੋਈ ਨਹੀਂ ਗੌਰ ਕਰੀ ਹੈਗੀ।
ਹੂੰ ਛੱਡਤੀ ਬਸ, ਬਰਸਾਤ ਲੰਘੀ ਛੱਡ ਕੇ ਪਰੇ ਹੋਏ।
ਹਾਂ ਆਹ ਤਾਂ ਮੀਂਹ ਪਿਆ ਨਹੀਂ ਹੈਗਾ, ਜੇ ਕਿਤੇ ਪੈ ਜਾਂਦਾ ਤੈਨੂੰ ਦਿਖਾ ਦਿੰਦੀ, ਫਿਰ ਉੱਥੇ ਟੁੱਟਣੀ ਸੀ।
ਹਾਂ, ਉੱਥੇ ਕੋਈ ਘਾਟ ਨਹੀਂ ਹੈ।
ਹਾਂ ਉਹਦਾ ਹੁਣ ਸਾਨੂੰ ਦਿਖਦਾ ਵੀ ਪੱਥਰ ਲਾ ਕੇ ਮਿੱਟੀ ਪਈ ਵੀ ਬਹੁਤ ਕੰਮ ਦਾ ਬੰਨ ਹੈ, ਉਹ ਥੱਲੇ ਬਾਈ ਪੋਲੀ ਜਗ੍ਹਾ।
ਹੂੰ
ਹੁਣ ਆਪਣੀ ਪਾਈਪਲਾਈਨ ਦੱਬੀ, ਉੱਪਰ ਟਰੈਕਟਰ ਵੀ ਚੱਲ ਲੇ, ਇੱਟਾਂ ਵਾਲੇ ਟਰੈਕਟਰ ਵੀ ਲੱਗ ਲੇ।
ਹਾਂ ਹਾਂ,
ਹਾਂ ਹੁਣ ਤੂੰ ਪੱਟ ਕੇ ਦੇਖ ਲਈ, ਇੰਨੇ ਕੁ ਜਾਂ ਪੱਟ ਦੇ ਥੱਲੇ ਪੋਲਾ ਪਿਆ ਉੱਕਣੇ
ਪਾਣੀ ਜਾਂ ਪਾਣੀ ਪਾਣੀ ਲੰਘਦਾ ਜਾਂ ਦੱਬਦੀ ਆ ਉਹ।
ਪਾਣੀ ਦਾ ਨਹੀਂ। ਹਾਂ ਹੁਣ ਖੱਡਾਂ ਹੀ ਪੈਂਦੇ ਨੇ ਇੱਥੇ, ਚੌਂਤੇ ਨੂੰ ਖੱਡਾ ਦੇ, ਹਵਾ ਕਿੰਨੀ ਆ ਗਈ, ਵੱਧ ਗਈ ਨਾ।
ਹਾਂ, ਆ ਦੇ ਹਵਾ ਕਿਹੜੇ ਹਿਸਾਬ।
ਇਹਨੇ ਹੁਣ ਗੰਨਾ ਗੇਰਨਾ, ਚਰੀਆਂ ਗੇਰਨੀਆਂ ਨੇ।
ਹੂੰ
ਆ ਵੱਧ ਗਿਆ, ਦੱਖਣ ਚੱਲ ਪਿਆ।
ਉਹਦੇ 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 ਗੰਨਾ ਕਰਨ ਲੱਗ ਗਿਆ।
ਉਹ ਫਿਰ ਫੜ ਲਈ ਮਾਰਨੇ ਰਾਤ, ਸਾਰੀ ਰਾਤ ਦਾ ਉਗਲਿਆ ਪਿਆ ਕਸਮ ਦਾ ਵੀ ਉਹ ਖੱਡਾ ਹੀ ਪੈਂਦੇ ਚ।
ਹਾਂ, ਉਗਲਿਆ ਹੋਇਆ। ਇਹਦਾ ਮਾਸੜ ਇੱਕ ਮੇੜਾ ਗਿਰ ਗਿਆ, ਕਿੱਲੇ ਹੀ ਗਿਰ ਜਾਂਦਾ ਫਿਰ ਤਾਂ।
ਪਹਿਲਾਂ ਤਾਂ ਮਿਹੜੇ 'ਚ ਵਜਨ ਹੈ, ਉੱਪਰ ਪਾਣੀ ਹੈ, ਉਹਨੇ ਦੂਏ ਵਜਨ ਕਰਦਾ ਫਿਰ ਤਾਂ ਤੇਰੇ ਸਾਹਮਣੇ ਜਿਹੜੇ ਇੱਟਾਂ ਦੀ ਰੇਲ ਗੱਡੀ ਦੀ ਬਣਾ ਕਰਦੇ ਆਇਆ 10 ਇੱਟਾਂ ਖੜੀਆਂ ਕਰ ਲੈਣ, ਇੱਕੋ ਧੱਕਾ ਦੇਣਾ ਉਹਨਾਂ ਸਾਰੀਆਂ ਗੇਰ ਦੇਣੀਆਂ ਵੀ ਉਹ ਤਾਂ ਫਿਰ ਉਹੀ ਖੇਲ ਹੋ ਜਾਂਦੀ ਨਿਆਣੇ ਵਾਲੀ।
ਹਾਂ, ਉੱਪਰ ਉਹਨੇ ਦੂਏ ਵਜਨ ਕਰ ਦੇਣਾ। ਹਾਂ ਹਾਂ, ਸਾਰੀ ਗਿਰ ਜਾਣੀ ਆ। ਹਵਾ ਥੋੜੀ ਜਿਹੀ ਗਲਤ ਹੈ ਉਹ, ਬਾਕੀ ਸਭ ਕੁਝ ਠੀਕ ਹੈ ਤਾਂ।
ਹਾਂ ਹੁਣ ਆਉਰੇ ਦੇਖ, ਇੱਥੇ ਮੋਟਰ ਰੋਕਦੀ ਬੰਦੇ ਆ, ਕਿਹੜੇ ਹਿਸਾਬ ਨਾਲ ਧਾਨਾ ਹਵਾ ਪੈਂਦੀ ਹੈ।
ਹੂੰ
ਜੇ ਉਹ ਪਰਾਂ ਦੇਖ ਲੈ ਘੱਟ ਪੈਂਦੀ ਹੈ ਕੋਈ ਚੀਜ਼, ਜਦ ਫਿਰ ਇੱਕ ਦੋ ਜਗ੍ਹਾ, ਦੋ ਕੁ ਜਗ੍ਹਾ ਮਿਹੜੇ ਗਿਰ ਕੇ ਫਿਰ ਉਹ ਘੁੰਮਣ ਕੇ ਰੀਜੀ ਪਾ ਲੈਂਦੇ ਉੱਥੇ ਨੂੰ।
ਹੂੰ ਹਵਾ ਰੁਕਦੀ ਆ ਨਾ। ਹਾਂ, ਘੁੰਮਣ ਉਹਦੇ ਉਹਦੇ ਗਾ ਉਹਦੇ
ਹਾਂ ਇੱਥੇ ਮੈਂ ਚੱਲੀ ਜਾਂਦਾ ਕੰਮ।
ਇਹ ਤਾਂ ਸ਼ਾਇਦ ਨਾ ਹੀ ਕਰੇ, ਤਾਂ ਫਸਿਆ ਤਾਂ ਪਿਆ ਖੇਤ ਮਾ ਸਾਡਾ।
ਉਹ ਪਤਾ ਨਹੀਂ ਇਹ ਜਿਹਾ ਜ਼ਿਆਦਾ ਗਿਰਦਾ ਫਿਰ ਬਾਈ, ਜਦ ਵਜਨ ਆਈ ਜਾਂਦਾ ਨਾ ਮੇਢੇ ਦਾ ਮੇਢੇ ਪਰ ਫੇਰ ਗਿਰੀ ਜਾਂਦਾ।
ਹੂੰ
ਆਏ ਹਵਾ ਨਾਲ ਕਰਨਾ ਨੁਕਸਾਨ ਆ ਹੁਣ ਜਿਹੜੀ ਚੱਲ ਪਈ ਹਵਾ।
ਹਾਂ, ਧਰਤੀ ਤੇਰੇ ਗਾਣੇ ਵੀ ਹੋਈ ਪਈ ਆ ਹੁਣ।
ਹਾਂ, ਇਹ ਨਿਸਰੇ ਉਹਨੂੰ ਖਰਾਬ ਕਰਦੀ ਹੈ, ਨਿਸਰਾ ਜਿਹੜਾ ਨਾ ਇਹ ਛਿੱਟਾ ਕਾਲਾ ਕਰ ਦਿੰਦੀ ਫਿਰ ਜਾਂ ਬਾਡਾ ਉੱਪਰ
ਆਇਆ ਬੱਜੀ ਜਾਂ ਉਹਨੇ ਵੱਜੀ ਜਾਣਾ ਆਲੇ ਦੁਆਲੇ
ਵੀ ਇੱਕਣਾ। ਚੱਲ ਮੀਂਹ ਦਾ ਸਰ ਜਾਂਦਾ ਜਿਹੜਾ ਪੈ ਗਿਆ।
ਆ ਉਹਦੇ ਬੰਗਿਆਂ ਵੱਲ ਨੂੰ ਕਿੱਕਣਾ ਹੋਇਆ ਪਿਆ।
ਇੱਧਰ ਤਾਂ ਬਾਈ ਦਾ ਹੁਣੇ ਫੋਨ ਆ ਗਿਆ ਟਾਈਮ, ਕਹਿੰਦਾ ਮੈਂ ਬਸ ਤੈਨੂੰ ਵੀਡੀਓ ਭੇਜੀ ਆ, ਕਹਿੰਦਾ ਸਾਡਾ ਤਾਂ ਹੁਣ ਫੇਰ ਦੁਬਾਰੇ ਚੱਲ ਪਿਆ, ਕਹਿੰਦਾ ਬੱਸ ਕਰਾਤੀ ਵੀ ਇੰਨਾ ਆਪਣੇ ਤਾਂ ਬਾਈ ਸਾਡੇ ਬਹੁਤ ਵਧੀਆ ਜਿੰਨਾ ਕੁ ਪਿਆ ਵਾ ਸਹੀ ਉਹ ਪਿਆ ਬਹੁਤਾ ਜ਼ਿਆਦਾ
ਹਾਂ ਅੱਛਾ, ਕਿਰਪਾ ਹੀ ਆ। ਹਾਂ, ਸਾਡੇ ਰਸਮਾਇਆ ਚੱਲਿਆ ਕੰਮ, ਸਾਡੇ ਉਹ ਦੜੂਕਾ ਜਿਹਾ ਨਹੀਂ ਚੱਲਿਆ। ਦੜੂਕਾ ਜਿਹਾ ਮਾਸੜਾ ਐਤਕੀ ਪਿਆ ਵੀ ਨਹੀਂ, ਇੱਕ ਪਿਆ ਤਾ ਜਿਹੜਾ ਆਪਾਂ ਉੱਥੇ ਖੜੇ ਤੇ।
ਰੁਕਿਆ। ਹਾਂ, ਇੱਕ ਪਿਆ ਜਿਹੜਾ ਆਪਾਂ ਬੂਟੇ ਲਿਆਂਦੇ ਨਾ ਵੀ ਉਦੋਂ ਪਿਆ ਮੀਂਹ ਉਹ।
ਹਾਂ, ਉਦਣ ਪਿਆ ਵਾ। ਉਹਦੇ ਬਾਅਦ ਤਾਂ ਐ ਲੱਗਦਾ ਜਿਕਣਾ ਕੋਈ ਰੁਕਾਵਟ ਜੀ ਹੁੰਦੀ ਆ ਉੱਪਰ।
ਚਲੋ ਚਾਹੀਦਾ ਵੀ ਤਾਂ ਅਸੀਂ ਕਹੇ ਬਹੁਤ ਵਧੀਆ, ਉਹਨਾਂ ਫਾਇਦਾ ਹੀ ਬਹੁਤ ਕਰਾ, ਸਪਰੇਹਾਂ ਹੁੰਦੀਆਂ ਸੁੰਡੀ ਦੀਆਂ, ਜਦ ਸੁੰਡੀ ਧੋਤੀ ਉਹਨੇ ਸਾਰੀ, ਚਰੀ ਨੂੰ ਵੀ ਪਈ ਵੀ ਸੀ, ਗੰਨੇ ਨੂੰ ਵੀ ਪਈ ਵੀ ਸੀ ਬਿਮਾਰੀ, ਸਾਰੀਆਂ ਬਿਮਾਰੀਆਂ ਸੈੱਟ ਕਰਤੇ ਮੀਂਹ ਨੇ।
ਹਾਂ, ਸੁੰਡੀ ਧੋਤੀ। ਹਾਂ,
ਮੀਂਹ ਹੈਗਾ ਠੀਕ ਆ, ਪਰ ਭੁੱਲ ਗਿਆ ਮੀਂਹ, ਥੋੜਾ ਜਿਹਾ ਮਹੀਨਾ ਭੁੱਲ ਗਿਆ, ਅਗੇਤਾ ਚਾਹੀਦਾ ਤਾਂ ਪਿੱਛੇ ਦੇ ਆ ਗਿਆ।
ਬੂਟੇ ਦੇਖਣੇ ਲੱਗ ਗਏ। ਹਾਂ, ਪਿੱਛੇ ਦੇ ਆ ਗਿਆ ਇਹ।
ਹਾਂ,
ਹੁਣ ਆਏ ਹੁਣ ਤਿੰਨ ਤਰ੍ਹਾਂ ਦੇ ਕੈਲੰਡਰ ਪਏ ਮਾਸੜ ਸਾਡੇ ਕੋਲ, ਤੈਨੂੰ ਕਿਆ ਦੱਸਾਂ, ਤਿੰਨੇ ਤਰ੍ਹਾਂ ਪਰ ਦਸਵੀਂ ਸੰਗਰਾਂਦ ਅਲੱਗ ਅਲੱਗ ਆ।
ਆਹੋ
ਉੱਕਣਾ ਹੀ ਹੁਣ ਇਹਦੇ ਕੋਲ ਪਤਾ ਨੀ ਕਿਹੜਾ ਕੈਲੰਡਰ ਗਿਆ ਹੋਇਆ।
ਆਹੋ, ਇਹ ਵੀ ਭਾਈ ਸਕਦਾ ਕਿਆ ਪਤਾ ਆਪਣੇ ਚੌਥਾ ਛਾਪੀ ਫਿਰਦਾ ਉਹ ਇਹ ਵੀ ਜਾਣੇ ਪਰ ਗਾਹਾਂ ਨੂੰ ਆਉਣ ਵਾਲੇ ਦੇਖਣਾ।
ਹਾਂ, ਇਹ ਗੱਲਾਂ ਭਾਈ।
ਹੁਣ ਆ ਦੇਖ ਇੰਨੀ ਕੀ ਜਗ੍ਹਾ ਹਵਾ ਵੱਜੀ ਵੀ ਆ, ਆ ਇੰਨੀ ਟੇਢੀ ਹੋ ਗਈ।
ਹੂੰ ਹੂੰ
ਇਹਦੇ ਚ ਇੱਕ ਤਾਂ ਊਂ ਜਾਨ ਦੀ ਘੱਟ ਸ਼ੌਰੇਜ ਆ ਖੜੀ ਵੀ ਕੁਛ ਪਾਸਾ ਕੱਖ ਜਾਵੇ
ਹਾਂ, ਮਾੜਾ ਜਿਹੜੇ ਹੁਣ ਬੂਟੇ ਆ ਜੋ ਛਾਂਗੇ ਪਾਉਂਦੇ ਮੰਨ ਲਾ, ਫੇਰ ਉਹਨਾਂ ਚ ਹਵਾ ਕ੍ਰਾਸ ਹੋਈ ਜਾਣੀ ਸੀ ਨਾ।
ਕ੍ਰਾਸ ਹੋਈ ਜਾਣਗੀ।
ਇੱਕ ਨਾ ਬਾਈ ਸਾਡੇ ਆਇਓ ਕਹਿੰਦੇ ਵੀ ਜਿਹੜੇ ਬੂਟੇ ਉਹ ਐਂ ਲਾਓ ਸਿੱਧੇ, ਇਹ ਐਂ ਨਾ ਲਾਓ, ਚੜ੍ਹਦੀ ਛਿਪਦੀ ਨੂੰ ਨਾ ਲਾਓ।
ਹਾਂ, ਇਹ ਜਿਹੜੇ ਇਹ ਲਾਏ ਵੇ ਆ, ਇਹ ਥੋੜਾ ਜਿਹਾ ਹੋਰ ਢੰਗ ਲਾਤੇ ਉਹਨੇ।
ਹਾਂ, ਇਹ ਦੋਵੇਂ ਪਾਸੇ ਇੱਕੋ ਆ।
ਇਹ ਇੱਕੋ 12 ਬਾਈ 12 ਪਰ ਲਾਏ ਵੇ ਆ।
ਹਾਂ
ਅਸੀਂ ਇਹਨੂੰ ਵੀ ਨਹੀਂ ਮੰਨਦੇ ਹੈਗੇ, ਚਲੋ ਕਈ ਮੰਨਦੇ ਵੀ ਇਹ ਠੀਕ ਹੈ ਹੁੰਦੇ, ਅਸੀਂ ਵੀ ਕਹਿੰਦੇ ਵੀ ਹੁੰਦਾ ਥੋੜਾ ਛੇਤੀ ਹੈ, ਛੇਤੀ ਦਾ ਫਿਰ ਉਹ ਤਾਂ ਹੈ ਵੀ ਉਹ ਦਬੱਲੇ ਨੂੰ ਬਾਹ ਹੋਈ, ਉਹਨੂੰ ਗੁਡਾਈ ਵਾਲਾ ਕੰਮ ਹੋ ਜਾਂਦਾ, ਪਰ ਉਹਦੇ ਜਿਹੜਾ ਵੀ ਦਬੱਲੇ ਨੂੰ ਵੱਢ ਹੋ ਜਾਂਦੀ ਆ।
ਹੂੰ ਹੂੰ ਹਾਂ, ਫੇਰ ਹਾਂ ਉਹ ਗਿਰਦਾ ਵੀ ਬੂਟਾ ਜ਼ਿਆਦਾ ਹੈ।
ਦੇਖਣਾ ਹੁਣ ਇਹ ਗਲੇ ਆ ਗਿਆ ਨਾ, ਇਹ ਸ਼ੰਕਿਆ ਵੀ ਨਹੀਂ ਹੈਗਾ, ਹਵਾ ਕਰਾਉਸ ਹੁੰਦੀ ਹੈ ਕਿ ਤੁਹਾਨੂੰ ਦਿਖਾ ਦੂੰਗਾ ਇਹਦੇ ਬੂਟੇ 'ਚ ਥੋੜੀ ਜਿਹੀ ਹਵਾ ਹੋਰ ਗਿਰਦੇ।
ਇਹਦਾ ਬਾਈ ਬੂਟਾ ਹੋਵੇ 88 ਗੰਨਾ ਵਿੱਚ ਹੋਵੇ ਮਾਸੜ, 3 ਸਾਲ ਨਾ ਖੇਤ ਵਾਹ ਹੋਵੇ, ਫੇਰ ਦੇਖ ਬੂਟਾ 3 ਸਾਲ ਨਾ ਘੱਟੋ ਘੱਟ ਵਾਹ ਹੋਵੇ।
ਹਾਂ ਹਾਂ, ਫੇਰ ਹੈ ਬੂਟਾ। ਹੁਣ ਜਿਹੜੇ ਅਸੀਂ ਲੰਬੀ ਲਾਈਨ ਲਾਉਂਦੇ, ਅਸੀਂ ਤਾਂ ਹੀ ਲਾਉਂਦੇ ਆ ਵੀ ਚੱਲ ਇੱਕ ਪਾਸੇ ਨੂੰ ਬਹਿਦਾ, ਜਿਹੜੇ ਜੜਾ ਇੱਕ ਪਾਸੇ ਨੂੰ ਵੱਢ ਹੋਣੀ, ਇੱਕ ਪਾਸੇ ਤੋਂ ਕਾਇਮ ਹੈਗੀਆਂ, ਉਹਦਾ ਫਰਕ ਬਹੁਤ ਪੈ ਜਾਂਦਾ।
ਹਾਂ, ਇਹਦਾ ਬਹੁਤ ਫਰਕ ਆ। ਬਾਕੀ ਭਾਈ ਮੌਸਮ ਕੁਛ ਨਹੀਂ ਸਮਝ ਆ ਰਹੀ ਹੈ ਜੇ।
ਨਹੀਂ ਹੁਣ ਦਿਨ ਦਿਨ ਨਹੀਂ ਆਉਂਦਾ, ਦਿਨ ਦਿਨ ਨਹੀਂ ਆਉਂਦਾ, ਅੱਗੇ ਵੀ ਇੱਕਣ ਕਰਦਾ, ਰਾਤ ਨੂੰ ਪੈ ਲਿਆ ਵੀ ਹੁਣ ਆਲੇ ਦੁਆਲੇ ਹੀ ਪੈਣਾ, ਆਪਣੇ ਨਹੀਂ ਪੈਣਾ ਹੈਗਾ।
ਹੈਂ, ਇਹ ਰਾਤ ਨੂੰ ਪੈ ਗਿਆ, ਹੁਣ ਵਾਹ ਪੈ ਗਿਆ
ਪਰ ਸਾਡੇ ਨੇ ਕੰਮ ਖਰਾਬ ਕਰਨਾ,
ਆ, ਹਵਾ ਨੇ ਚੱਕਣਾ ਸਾਨੂੰ।
ਆਪਣੇ ਬੁੱਲੇ ਤੇ ਕਹੇ ਜਾਂਦੇ।
ਆ ਦੇ ਉਰੇ ਉਰੇ ਆ ਲਈ, ਉਹ ਗੰਨਾ ਹਿੱਲਿਆ ਨਹੀਂ ਅਜੇ।
ਹਾਂ,
ਇਹ ਹੁਣ ਪਹੁੰਚੀ ਤੇ ਕੋਲ
ਆਹ ਲੱਗਿਆ ਹੁਣ ਝੂਲੇ, ਹਾਂ
ਉਹ ਦੇ
ਹਵਾ ਬਹੁਤ ਜ਼ੋਰ ਦਾ ਲੈਣਾ
ਮੈਂ ਨਾ ਝੂੰਟੇ ਨੇ ਗੇਰ ਲੈਣਾ ਸਾਰਾ ਕੁਛ, ਮੈਂ ਵੀ ਦੇਖ ਕੇ ਆਵਾਂ। ਮੇਰਾ
ਤੇ ਤੇਰੇ ਵਾਲੇ ਨੂੰ ਹਲੇ ਹਵਾ ਥੋੜੀ ਜਿਹੀ ਰੋਕ ਕੇ ਪੈਣੀ ਹੈ। ਉਹਦੇ ਉਰਾ ਗੰਨਾ, ਉਰਲੇ ਪਾਸੇ ਗੰਨਾ, ਜਿਹੜੀ ਓਟ ਹੁੰਦੀ ਨਾ ਚੀਜ਼ ਦੀ
ਚਾਰੇ ਪਾਸੇ ਗੰਨੇ ਆ ਉਹਦੇ। ਹਾਂ ਬਾਹਰ ਜਿੱਕਣਾ ਹੁਣ ਮੇਰੇ ਉੱਤੇ ਹਾਈਬ੍ਰਿਡ ਆ ਯਾਰ, ਉਹਦੇ ਉੱਪਰ ਵਜਨ ਪੂਰਾ ਹੋ ਗਿਆ,
ਉਹ ਆਏ ਨਹੀਂ ਕਰਦੀ ਹਲੇ, ਹਲੇ ਹਰਿਆਈ ਪਰ ਹੈ।
ਹਜੇ ਹਰਿਆਈ ਪਰ ਆ ਉਹ।
ਜੇ ਥੋੜੀ ਜਿਹੀ ਗੱਦਰ ਹੋਈ ਹੁੰਦੀ ਨਾ, ਫਿਰ ਜੜ ਕਮਜ਼ੋਰ ਹੋਣ ਲੱਗ ਜਾਂਦੀ ਹੈ।
ਹੂੰ ਹੂੰ ਮੈਂ ਕਹਿੰਦਾ ਮਾਸੜ ਜਾਂ ਦਾਣੇ ਹੋਏ ਮੁੜ ਕੇ ਗੱਦਰੇ ਆ ਉਹ
ਉਹ ਗੱਦਰ ਤਾਂ ਹੈਗੀ ਆ ਹਲੇ, ਥੱਲੇ ਦੇ ਨਹਿੜ ਹਰਾ ਉਹਦਾ।
ਨਹਿਰ 'ਚ ਜਾਣਾ।
ਹਾਂ, ਫਿਰ ਜਾਂ ਪੱਕਣ ਦੇ ਰੁਕਣ ਚੱਲੀ ਜਾਂਦੀ, ਫਿਰ ਨਹਿੜ ਤੇ ਸੁੱਕਣ ਲੱਗ ਜਾਂਦਾ, ਫਿਰ ਜਾਨ ਨਹੀਂ ਰਹਿੰਦੀ ਨਹਿੜ 'ਚ, ਫਿਰ ਗਿਰਦੀ ਆ ਵਜਨ ਕਰ।
ਹਾਂ ਹਾਂ
ਹੁਣ ਤਾਂ ਉਹ ਨਹਿੜ ਹਲੇ ਤਕੜਾ ਹੈ, ਵਜਨ ਝੱਲਣ ਜੋਗਾ ਹੈਗਾ ਵੀ ਐਕਣ ਹੈ।
ਹੈਗਾ। ਬਾਕੀ ਇੱਕ ਨੇ ਮੇਰੇ 34.25 ਪਿਛਲੀ ਵਾਰ ਨਿਸਰੀ ਦੀ ਮਾਸੜ, ਉਹ ਗਿਰ ਗਈ ਸੀ ਜਾਂ ਵੱਡੀ ਆ।
ਅੱਛਾ, ਜਦ ਮੈਂ ਕਹਿੰਦਾ ਮੇਰੀ ਉਤਰੇ।
ਮੈਂ ਇਹਨੂੰ ਕਹਿੰਦੇ ਬਈ ਚੜਾਓ ਨਾ ਬਹੁਤੀ, ਇਹ ਥੱਲੇ ਤੇ ਜਮਾਂ ਹੀ ਪਰਾਲ ਬਣ ਗਈ, ਜਿਕਣਾ ਉਹ ਜਾੜਾ ਉਹ ਚਾਹੀਦੀ ਐ, ਪਰਾਲ ਬਣ ਗਈ, ਉੱਪਰ ਹਰੀ ਪਈ ਆ, ਮੈਂ ਕਿਹਾ ਗੜਮ ਗੜਮ ਗਿਰੀ ਗਈ।
ਹਾਂ ਹਾਂ ਹਾਂ, ਬਾਕੀ ਲੱਗ ਜਾਣਾ ਪਤਾ ਥੋੜੇ ਟਾਈਮ ਰਹਿ।
ਇੱਕ ਮੈਂ ਲਾਤਾ ਮਾਸੜ ਪਾਣੀ, ਮੈਂ ਦੂਏ ਤਰ੍ਹਾਂ ਬਜਾਈ ਦੀ ਨਾ ਕਣਕ ਵਿੱਚੇ ਸਾਰਾ ਕੁਛ ਲੱਲਾ ਭੱਬਾ ਪਾਣੀ ਲਾਤਾ ਮੈਂ, ਗਿੱਲ ਰਹੂਗੀ, ਉਹਦੇ ਕਰਕੇ ਥੋੜੀ ਜੜ ਹਿੱਲ ਗਈ, ਉਹ ਗਿਰ ਗਈ ਜ਼ਿਆਦਾ।
ਬਸ ਬਸ ਬਸ, ਚੱਲ ਲੱਗ ਗਿਆ ਨਸਾਂ ਸਾਰੀਆਂ ਜਿਹਦੀਆਂ ਅੱਜ ਨੇ 5-7 ਦਿਨ ਵਿੱਚ ਸਾਰੇ ਬਰਾਬਰ ਜੀ ਕੱਢਣਾ ਕੰਮ ਫਿਰ।
ਹੂੰ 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 ਹਾਂ ਹਾਂ ਚਲੋ ਬਿਲਕੁਲ ਬਿਲਕੁਲ।
ਜਾਂ ਫਿਰ ਚੱਲਦਾ ਨਾ ਕੰਮ ਦਾ ਇਕੱਠਾ ਹੀ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਫਿਰ ਪੱਕ ਉਹ ਤਾਂ ਹੁਣ ਘੰਟੇ ਚੀਜ਼ਾਂ ਬਣਨੇ, ਫਿਰ ਘੰਟੇ ਖਰਾਬ ਕਰ ਜਾਂਦਾ ਕੰਮ ਆਉਂਦਾ ਹੁੰਦਾ ਜਿਹਦੇ ਰੂਪ ਨੂੰ ਇਹਦਾ।
ਉਹ ਦੇਖਿਆ ਘੈਂਟਾ ਪਿੱਛੇ ਤੇਰੇ। ਹਾਂ ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਤੁਹਾਨੂੰ ਹੋਰ। ਚਲੋ ਜੀ, 3000 ਦਾ ਨੁਕਸਾਨ ਹੋ ਗਿਆ।
3000 ਦਾ ਹੋ ਗਿਆ ਬਾਈ। ਇਹ ਕਿੱਥੇ ਖੜਾ ਤਾ ਤੇਰਾ?
ਠੀਕ ਖੜਾ ਤਾਂ ਥੋੜਾ ਖੜਾ ਕਰਕੇ ਉੱਧਰ ਨੂੰ ਦੇਖਦਾ ਯਾਰ।
ਆਓ ਬਾਈ, ਜਾੜੇ ਧਾਨਾਂ ਦੇ ਵਿੱਚੇ ਦਾ ਇਹ।
ਪਹਿਲਾਂ ਉਰੇ ਉਹ ਗੰਨਾ ਤਾਂ ਜਮਾ ਪੱਟਿਆ ਹੀ ਦਵਾ ਚੱਲ ਹੋ ਜੂਗਾ।
ਆਹੋ ਚੱਲ ਹੋ ਜੂਗਾ। ਨਹੀਂ ਤੁਸੀਂ ਪੈਸੇ ਦੇਖਦੇ ਵੀ ਦਾਣਾ ਵਧੀਆ ਖੜਾ ਏ, ਵੀ ਕਾਹਨੂੰ ਖਰਾਬ ਕਰਨਾ ਇਹ। ਲੈ ਵਾਹ ਉਹਦੇ।
ਮਤਲਬ ਨੁਕਸਾਨ ਹੋ ਗਿਆ 3000 ਦਾ।
ਮੈਂ ਕਹਿੰਦਾ ਦੂਏ ਪਾਸੇ ਨੂੰ ਗੇਰ, ਹੋਰ ਕਿਆ, ਫੇਰ ਚੱਕ ਕੇ ਮੋਢੇ ਘਰ ਨੂੰ ਲੈ ਚੱਲ।
ਇੱਧਰ ਨੂੰ
ਇਹਨਾਂ ਕਿੱਥੇ ਕਾਮਯਾਬ ਹੋਣਾ ਹੁਣ, ਤਾਂ ਗਲਿਆ ਗਈ ਧਰਤੀ। ਚੱਲ ਬਸ ਹੁਣ ਰੇੜੇ 'ਤੇ ਜਾਊਗਾ।
ਉਹਦੇ ਬੱਲੇ ਜਾਂਦੇ ਨੇ
ਹਾਂ ਠੀਕ ਹੈ। ਐ ਤੇਰੇ ਬੂਟੇ ਵਿੱਚ ਬੜੇ ਖਾਸੇ ਨਿਕਲ ਗਏ ਆਖਰ ਵਿੱਚ ਬੜੇ ਬੜੇ ਕਿੰਨੇ ਹੋਏ ਨਾ ਛਿੱਟਾ ਉੱਪਰ।
ਕਿਹੜੇ ਹੋਰ ਆਦੇ ਕਿੰਨੇ ਆ
ਬੱਲੇ ਬੱਲੇ, ਜੇ ਇਹੋ ਜਿਹੇ ਬੀਜ ਹੋਵੇ ਸਾਰੇ ਫੇਰ ਝਾੜ।
ਮਾਸੜ ਤੂੰ ਆਹ ਦੇ ਕਿੱਥੇ ਆਈ ਹੋਈ ਆ?
ਰਵੀਰ ਆਹ ਤਾਂ ਪਕਾਤੀ ਜੀ ਦੀ ਤਾਂ
ਪੱਕੀ ਨਹੀਂ ਇਹ।
ਬਾਈ ਤੇਰੇ ਹੈਗਾ ਰੋਗ। ਮੈਨੂੰ ਬਾਈ ਨੇ ਦਵਾਈ ਦੱਸੀ ਸੀ ਬਹਿਰ ਵਾਲੇ ਦੀ, ਉਨਾ ਦਵਾਈ ਕਹਿੰਦਾ ਉਹ ਵੀ ਦਲਵੀਰ ਕਰਨ ਲੱਗਿਆ, ਕਹਿੰਦਾ ਵਿੱਚ ਉਹਦੇ ਪਾ ਦਿਓ ਡੋਡੀ।
ਹੂੰ ਹੂੰ
ਮੈਂ ਦੇਖੀ ਕਹਿੰਦਾ ਬਾਈ ਦੇ।
ਹੂੰ
ਹੁਣ ਆਪਾਂ ਕਹਿੰਦਾ ਤੇ ਪੱਕਣ ਪਰਿਆ ਚਲ ਆਖਦਾ ਅੱਧ ਨਾਲੋਂ ਬੱਲ ਪੱਕੀ ਵੀ ਸਮਝ ਅੱਧ ਤੱਕ ਵੀ ਜਾਣੀ ਹੈਗੀ ਆ ਪੂਰੇ ਰੰਗ ਦੀ ਤੇਰੇ ਡੋਡੀ।
ਕਿਤੇ ਕਿਤੇ ਆ, ਉਹ ਨਹੀਂ ਹੈਗੀ ਵੀ ਮਸ਼ੀਨ ਨਹੀਂ ਦਿਖੂ।
ਹਾਂ ਹਾਂ ਤੇਰੇ ਯਾਰ ਪੱਕ ਗਿਆ ਇਹ ਤਾਂ ਬੀਜ ਹੋਰ ਹੈ, ਨਹੀਂ ਤਾਂ ਮੈਨੂੰ ਫਿਕਰ ਪੈ ਜਾਂਦਾ ਵੀ ਰਸਤਾ ਕਿੱਧਰ ਨੂੰ ਆਊਗਾ।
ਰਸਤੇ ਵਾਲੀ ਟੈਨਸ਼ਨ ਨਾ ਲੈ, ਰਸਤਾ ਤੋਂ ਕਿਤੇ 11 11 ਵੱਢ ਲਾ।
ਆਹੀ ਚੀਜ਼ ਉਹ ਤੇਰੇ ਤਾਂ ਭਲਾ ਵੱਢ ਹੋ ਜਾਣਾ, ਅਸੀਂ ਤਾਂ ਆਪਣੀ ਦੇਖਦੇ ਆ।
ਨਾ ਇਹ ਮੈਨੂੰ ਹੁਣ ਵੱਢਣੇ ਪਊਗੇ ਜੇ ਵੱਢਣੇ ਟਾਈਮ।
ਇਹ ਕਾਕੇ ਵੱਢਣੇ ਨਹੀਂ ਪੈਣੇ, ਇਹਨਾਂ ਨੇ ਵੀ ਪੱਕ ਜਾਣਾ ਪਹਿਲਾਂ ਹੀ।
ਹਾਂ,
ਜੇ ਵੱਢ ਲਵੇਂ ਤਾਂ ਫਾਇਦਾ ਹੈ ਕਿ ਇਹਨਾਂ ਦਾ ਤੇਰੇ ਪੱਲੇ ਕੁਛ ਨਹੀਂ ਪੈਣਾ, ਇਹ ਫੋਕੇ ਆ।
ਇਹਨੇ ਮੰਡੀ 'ਚ ਇੱਕ ਦਿਨ ਹੋਰ ਲਵਾਉਣਾ ਮੇਰਾ, ਦੇਖ ਲਈ।
ਮੰਡੀ 'ਚ ਲਾਉਣ ਨਾਲ ਤੇ ਡੰਗਰਾਂ ਨੂੰ ਪਾ ਲੈ ਇੱਥੇ ਖੇਤ ਪੱਧਰਾ ਹੋ ਜਾਣਾ।
ਮਾਸੜ ਫੋਕ ਨਹੀਂ ਹੈ।
ਉਹ ਹੋਰੇ ਤਰ੍ਹਾਂ ਧਾਨ ਹੈ, ਇਹਨੇ ਖਤਮ ਹੋ ਜਾਣਾ। ਇਹ ਜਾਨਵਰਾਂ ਨੇ ਖਾ ਲੈਣਾ, ਪਹਿਲਾਂ ਪੱਕ ਜਾਣਾ, ਜਾਨਵਰਾਂ ਨੇ ਚੁੱਕ ਜਾਣੇ ਉੱਪਰ।
ਹਾਂ, ਪਹਿਲਾਂ ਪੱਕੂਗੇ। ਹਾਂ
ਹਾਂ, ਇਹ ਤਾਂ ਖਤਮ ਜਿਹਾ ਕੰਮ ਹੈ, ਕੁਛ ਨਹੀਂ ਇੰਨਾ ਬਹੁਤਾ ਨਹੀਂ
ਯਾਰ, ਹੁਣ ਮਾਸੜ ਇਹ ਜਿਹੀ ਸਪਰੇਅ ਕਰਾਉਂਗਾ ਤੇਰਾ ਨੁਕਸਾਨ ਹੀ ਕਰਨਾ ਉਹਨਾਂ ਨੇ।
ਨੁਕਸਾਨ ਹੀ ਕਰਨਾ ਯਾਰ। ਉਹ ਤਾਂ ਫਿਰ ਅੱਖਾਂ ਵਿੱਚ ਕਰਨੇ, ਉਹਨਾਂ ਨੇ ਆਪਣਾ ਪੰਪ ਲਾਉਣੇ ਆ, ਫਟਾਫਟ ਘੁੰਮਣਾ ਉਹਨਾਂ ਨੂੰ ਤਾਂ।
ਪੰਪ ਲਾਉਣੇ ਉਹਨਾਂ ਨੇ ਚਾਬੀ ਦੱਬ ਕੇ।
ਇੱਥੇ ਆ ਕੇ ਤਾਂ ਹੁਣ ਆਪ ਕਰਨੇ ਵਾਲਾ ਕੰਮ ਆ। ਚਲੋ ਜਿਹਦੇ ਜ਼ਿਆਦਾ ਉਹਨਾਂ ਦਾ ਕਰਨਾ ਹੀ ਕਰਨਾ ਭਾਈ।
ਹਰੇਕ ਬੱਲ 'ਚ ਨਾ ਆਹ ਦਾਣਾ ਹੈਗਾ।
ਹੈਗੀ ਹੈ ਤੇ ਡਿਸਕਲਰ ਇਹਦੇ 'ਚ ਹੈਗਾ ਇਹ 73 0।
ਹੂੰ ਬਾਕੀ ਬਾਈ ਸਤਵੀਰ ਨੇ ਲਾਈ ਦੀ ਪਿਛਲੀ ਵਾਰ।
ਹਾਂ
ਸਤਵੀਰ ਕਹਿੰਦਾ ਮੈਂ ਤਿੰਨ ਸਪਰੇਹਾਂ ਕਰਾਤੀ ਤੀਆਂ, ਕਹਿੰਦਾ ਮੇਰੇ ਫਿਰ ਵੀ ਤਾਂ ਹਾਈਬ੍ਰਿਡ ਚ ਕਹਿੰਦਾ ਹੁੰਦਾ ਇਹ।
ਅੱਛਾ ਠੀਕ ਆ, ਇਹਦਾ ਮਤਲਬ ਸਪਰੇਅ ਨਾ ਕਰੋ।
ਨਾ ਕਰੋ ਬਾਈ, ਮੇਰੇ ਕਹੇ ਤੇ ਨਾ ਹਟੋ, ਜਿਹਨੇ ਕੱਲ ਲਾਇਆ ਪਿਆ ਬੀਜ ਉਹਨੇ ਦੱਸਿਆ ਮੈਨੂੰ।
ਅੱਛਾ ਹਾਂ ਨਾ ਠੀਕ ਹੈ,
ਆ ਦੇ
ਬਹੁਤ ਆ। ਸਾਈਡ ਵਾਲੀ ਤੇਰੀ ਬੱਲ ਲੱਗ ਗਈ ਕਿੱਧਰ ਆਉਣਾ, ਰੰਗ ਬੰਨਿਆ ਪਿਆ ਇਹਨੇ।
ਆ ਦੇ ਆ ਦੇ ਮਾਸੜ ਆ ਦੇ, ਇਹ ਚ ਤਾਂ ਮੈਂ ਕਹਿੰਦਾ 50-50 ਕੰਮ ਹੋਇਆ ਵਾ।
50 50 ਵਾਲੇ ਐਨ ਬਣੇ ਪਏ ਬਾਈ। ਲੈ
ਹੂੰ
ਆਹ ਚੀਜ਼ ਖਰਾਬ ਕਰਦੇ ਨੇ। ਆ ਵੀ ਦੇਖ ਬੂਟੇ ਟੇਢੇ ਕਰਦੇ।
ਹਾਂ, ਆ ਵੀ ਕਰ ਗਿਆ ਡੇਟਾ
ਇਹ ਧਾਨਾਂ ਤੇ ਲਾਗਤ ਤਾਂ ਹੀ ਨਹੀਂ ਧਾਨ ਲਾਉਂਦੇ ਅਗਲਾ ਵੀ ਧਾਨ ਵਾਲੇ ਕਾਮਯਾਬ ਨਹੀਂ ਹੈਗੇ।
ਹੁਣ ਮੇਰੇ ਵੀ ਇੱਥੇ 30 32 ਬੂਟੇ ਖੜੇ ਆ, 50 ਆ ਭਾਈ ਸੜਕ ਪਰ ਧਾਨਾਂ ਚ ਹੋਊਗੀ।
ਉਹ ਚੀਜ਼ ਹੋਰ ਹੈ ਤੇ ਜਗ੍ਹਾ ਛੱਡ ਹੋਈ ਵੀ ਖਾਸੀ ਜਿਹੜੀ ਪਹੀ ਦੇ ਨਾਲ ਹੈ, ਇੱਕ ਪਾਸੇ ਪਹੀ ਹੈ, ਉਹ ਚੀਜ਼ ਹੋਰ ਆ ਉੱਚੀ ਹੈ ਨਾਲੇ।
ਹਾਂ, ਉਹ ਉੱਚੇ ਆ, ਉਹ ਚ ਹੂੰ
ਇਹ ਚੀਜ਼ ਹੁਣ ਜਿਹੜੇ ਵਿੱਚ ਧਾਨ ਆ ਗਏ, ਹੁਣ ਆਹ ਦੇਖ ਲੈ ਪਾਣੀ ਦੇ ਵਿੱਚ ਖੜਾ ਬੂਟਾ, ਇਹਨਾਂ ਤਾਂ ਫਿਰ ਗਲੇ ਆਉਣਾ ਹੀ ਹੈ।
ਹੂੰ
ਜਿਹੜਾ ਪਾਣੀ ਦੇ ਵਿੱਚ ਹੈ ਇਹ ਤਾਂ ਹਵਾ ਨਾਲ ਇੱਕ ਦੋ ਝੂਲੇ ਆਲੇ ਦੁਆਲੇ ਨੂੰ ਮਾਰੇ ਬਈ ਗਿਰ ਗਿਆ, ਖਤਮ ਹੋ ਗਿਆ।
ਗਿਰ ਗਿਆ।
ਲੈ ਆਹ ਦੇਖ ਵਿੱਚ ਖੜਾ ਪਾਣੀ ਦੇ, ਇਹਨੇ ਗਿਰਨਾ। ਜੇ ਇਹਦੇ ਨਾਲ 1.5 ਫੁੱਟ ਜਗ੍ਹਾ ਛੱਡੀ ਹੁੰਦੀ, ਹਾਂ ਗ੍ਰਿਪ ਬਣ ਜਾਂਦਾ, ਫਿਰ ਇਹਨੇ ਗਿਰਨਾ ਨਹੀਂ ਚਾਹੀਦਾ।
ਇਹ ਸੁੱਕਾ ਹੁੰਦਾ, ਇਹਦਾ ਗ੍ਰਿਪ ਬਣ ਜਾਣਾ ਵਾ।
ਯਾਨੀ ਮੀਂਹ ਪੈ ਰਿਹਾ ਸੋਹਣਾ ਬਾਈ ਇੱਥੇ ਨੂੰ ਤੇ।
ਆ ਦੇ ਮਸੜਾ ਮਸੜਾ ਆ ਹੱਦਾਂ ਮਾਲਾਂ ਦੀ
ਅੱਛਾ ਆ ਬੰਨਾ ਹੈ ਉਹ ਬਾਹ ਹੋ ਇਹਨੂੰ ਨੰਗਾ ਰੱਖਿਆ ਕਰੋ ਕਰਕੇ।
ਨਹੀਂ ਆ ਦੇ। ਨਹੀਂ, ਇਹਦਾ ਉਂਝ ਪਟਵਾਰੀ ਨੰਗਾ ਕਰਦੇ ਹੁੰਦੇ ਇਹਨੂੰ।
ਅੱਛਾ ਲੋ ਭਾਜੀ ਆਹ ਬੰਨਾ ਮਾਰਨ ਦਾ।
ਆਏ ਇਹ ਬਹੁਤ ਸੁਣਿਆ ਮੈਂ ਵੀ ਬਹੁਤ ਡੂੰਘਾ ਥੱਲੇ ਨੂੰ
ਡੂੰਘਾ ਮੈਨੂੰ ਨਾ ਲੱਗਦਾ ਵੀ ਹਿੱਲੂਗਾ।
ਲਾ ਤਾਂ
ਦੇਖਦਾ ਉਹ ਥੱਲੇ ਲਾ ਕੇ ਲੱਗੇ ਵੀ ਉੱਪਰ ਆਈ ਪਿਆ ਹੈ ਕਿਤੇ।
ਉਹ ਨਹੀਂ, ਇਹ ਸਾਫ ਸੁਥਰੀ ਜਗ੍ਹਾ 'ਚ ਵੀ ਦੇਖਿਆ ਮੈਂ।
ਅੱਛਾ ਲੋ ਜੀ ਬੱਦਲ ਦੀ ਫੇਰ ਲੱਗ ਗਈ ਤਿਆਰੀ ਹੋਣ ਸਾਡੇ।
ਮਰਜ਼ੀ ਹੈ ਇਹਦੀ, ਇਹਦੀ ਮਰਜ਼ੀ, ਹੁਣ ਕਿਆ ਕਰ ਸਕਦੇ
ਇਹ ਮਹੀਨਾ ਗਿਆ ਭੁੱਲ। ਹਾਂ ਇਹ ਮਹੀਨਾ ਭੁੱਲ ਗਿਆ, ਤੁਹਾਨੂੰ ਦੱਸਤਾ ਮੈਂ
ਤੇ ਨਹੀਂ। ਲੈ
ਦਾ।
ਅੱਜ ਤਾਂ ਹੋਰੇ ਕੋਲ ਹੋਈ ਜਾਂਦਾ
ਇਹ ਵੀ ਜਰ ਲੱਗੀ ਵੀ ਤੀ ਯਾਰ, ਕਿਆ ਕਰੂਗੇ ਇਹ, ਸਮਝ।
ਆ ਜਿਕਣਾ ਜੀ ਆ, ਇਹਨੂੰ ਜ਼ਿਆਦਾ ਕੋ ਹੈ ਨਾ।
ਹਾਂ ਅੱਜ ਕਣਾ ਹਾਂ ਨਸਰ ਦੀ ਹੈ ਨਾ।
ਇਹ ਆ ਦੇ ਹੁਣ ਇਹ ਬੱਲ ਨਾਲ ਬੱਲ ਵੱਜਦੀ।
ਇਹਦਾ ਨੁਕਸਾਨ ਹੈ, ਇਹਦਾ ਜਿਹੜਾ ਬੂਰ ਜਿਹਾ ਝੜਦਾ, ਇਹਨੂੰ ਮੀਂਹ ਦਾ ਵੀ ਨੁਕਸਾਨ ਹੈ, ਇਹਨੂੰ ਹਵਾ ਦਾ ਵੀ ਜ਼ਿਆਦਾ ਨੁਕਸਾਨ ਹੈ।
ਹਾਂ ਹਾਂ,
ਤੇ ਹੁਣ ਇੱਧਰ ਨੂੰ ਮੌਸਮ ਸਾਫ਼ ਹੋਇਆ ਪਿਆ, ਚਾਨਣਾ ਜਿਹਾ ਹੋ ਗਿਆ।
ਇਹਦਾ ਕੋਈ ਕਰਦਾ ਵੀ ਨਹੀਂ, ਆਪਣੇ ਆਪਣੇ ਤਾਂ ਹੀ ਚੱਲਦਾ ਕੰਮ।
ਹਾਂ, ਆਹ ਬੱਦਲ ਫੇਰ ਬਣ ਗਿਆ।
ਹਾਂ, ਇਹ ਨਹੀਂ ਚੱਲਣਾ।
ਬਾਕੀ ਬਈ ਉਹ ਫਾਰਮ ਦੇਖਦਾ ਨਹੀਂ ਤਾਂ ਉਹਦੇ ਦੇ ਵਿੱਚ ਨੂੰ
ਬਾਕੀ ਮੈਂ ਜਿਹੜਾ ਤੂੰ ਛਾਂਗਣਾ ਯਾਰ, ਇਹਨੇ ਟਰਾਲੀਆਂ ਸਾਰੀਆਂ ਪਾੜ ਦੇਣਾ।
ਯਾਰ ਤੂੰ ਤਾਂ ਵਾਲੀ ਮੋਟਰ ਚਾਹੀਦੀ ਸੀ ਇੱਕ ਬਾਈ ਨੂੰ। ਬਾਈ ਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ ਮਾਸੜ ਮੋਟਰ ਇਹਦਾ ਅੰਬ ਹੈ ਤਾਂ ਆਪਣੇ ਵੀ ਖੜੇ ਸਾਰਾ ਸਮਾਨ ਉੱਥੇ।
ਮੋਟਰ ਆਓ ਦੇ ਕਿੰਨੇ ਖੜੇ। ਉਹ ਤੂੰ ਤਾਂ ਹੈਗਾ ਇੱਕ ਦੋ ਤਿੰਨ ਤੂੰ ਤਾਂ।
ਉਹ ਕਹਿੰਦਾ ਮੋਟਰ ਮਾਸੜ ਤੂੰ ਤੋਵੇ, ਕਹਿੰਦਾ ਅਸੀਂ ਸ਼ੂਟਿੰਗ ਕਰਨੀ ਹੈ, ਸ਼ੂਟਿੰਗ ਕਰਨੀ ਹੈ ਗੀਤ ਦੀ ਉਹਨਾਂ ਨੇ।
ਉਹ ਮਾਸੜ ਨੂੰ ਆਇਆ ਪੁੱਛ ਵੀ ਕਰਨਾ ਕਿਆ ਏ। ਉਹ ਦੋ ਤਿੰਨ ਤੂੰ ਤਾਂ ਹੈਗੇ ਆ, ਇੱਕ ਉਹ ਖੜਾ ਉਧਰਲੀ ਸਾਈਡ।
ਚੱਲ ਦੇਖ ਕੇ ਜਾਣੇ ਆਪਾਂ ਨੇ ਜਾਂਦੇ ਹੋਏ ਫੋਟੋ ਖਿੱਚ ਕੇ ਬਾਈ ਨੂੰ ਪਾਉਂਦਾ ਫਿਰ ਮਿਲਿਆ ਭਾਈ ਸਾਡੇ ਪਤਾ ਹੀ ਕੁਛ ਹੈ ਵੀ ਨਹੀਂ ਤਾਂ ਉਹ ਤੂੰ ਤਾਂ ਖੜੇ ਸਾਹਮਣੇ, ਉੱਥੇ ਮੋਟਰ ਨਹੀਂ ਹੈਗੀ।
ਹਾਂ, ਤੂੰ ਆਓ ਦੇ ਖੜੇ। ਤੂੰ ਤਾਂ ਆ ਖੜਾ ਏ, ਇੱਥੇ ਮੋਟਰ ਨਹੀਂ ਹੈ।
ਹਾਂ,
ਇਹ ਛਾਂਗਣਾ ਪੈਣਾ ਇੱਧਰ ਤੇ, ਨਹੀਂ ਇਹਨੇ ਟਰਾਲੀਆਂ ਦੇ ਉਹ ਪਾੜ ਦੇਣੇ।
ਤੈਂ ਨਾ ਛਾਂ ਕੇ ਫਿਰ ਅਗਲੇ ਦਾ ਕਰੇ ਦੇਣਾ ਕੋਲ।
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਛਾਂਗਣੇ ਆ ਇਹ।
ਅੱਛਾ,
ਉਹ ਠੀਕ ਨੀ,
ਇਹ ਵੀ ਠੀਕ ਹੈ। ਹੂੰ ਹੂੰ ਕੱਖ ਮੈਨੂੰ ਲਿਜਾਂਦਾ ਨਹੀਂ ਲੱਗਦਾ ਤੂੰ ਛੱਡ ਤੇ।
ਮੈਂ ਦੋ ਦਿਨ ਇਕੱਠੇ ਕੱਢਦਾ।
ਅੱਛਾ, ਫੇਰ ਦੱਸ।
ਹੁਣ ਇਹ ਜੀ ਬੀਜਣੀ ਮੈਂ ਮੱਕੀ, ਹੁਣ ਨੀ ਜਰੀ ਬੀਜਣੀ ਹੈ ਜੀ ਬਸ।
ਅੱਛਾ ਠੀਕ ਹੈ।
ਜਰੀ ਆ ਬੀਜੀ ਹੋਈ ਆ ਤੇ ਮੀਂਹ ਨੇ ਖਾਲੀ ਕਰਾਤੀ ਹੈਗੀ ਐ, ਕੱਲਾ ਕੱਲਾ ਦਾਣਾ ਜੰਮਿਆ ਆ। ਮਖਾ ਦੇ ਕਿਤੇ ਜਗ੍ਹਾ ਖਾਲੀ ਹੋਵੇ, ਇੱਟਾਂ ਮੈਂ ਦਿੱਤਾ ਹੋਇਆ।
ਮੈਂ ਕਹਿੰਦਾ ਧੰਨ ਧੰਨ ਕਰਾਈ ਵੀ ਤੈਨੂੰ ਲਿਜਾ ਕਰਨੇ ਛਿੱਟੇ ਨੂੰ ਬਾਹਰ ਨੂੰ।
ਉਹ ਵੀ ਬੰਦਾ ਲੈ ਜੇ ਕਰੋ ਫਿਰ, ਵੀ ਬੰਦਾ ਲੈ ਕਰੋ।
ਹਾਂ ਠੀਕ। ਆਹੋ,
ਮੈਂ ਤਾਂ ਉਹ ਵੀ ਮੈਂ ਹੀ ਦਿੱਤਾ ਹੋਇਆ
ਹਾਂ, ਉਹ ਪਰਲੇ ਤੋਂ ਨਜ਼ਰ ਲੱਗਣ ਵਾਲਾ ਕੰਮ ਹੈ।
ਮਾੜਾ।
ਹਾਂ
ਉਹ ਇਹ ਚ ਨਹੀਂ ਹੈਗੇ ਬਹੁਤੇ ਉੱਚੇ ਬੂਟੇ ਕੋਈ ਕੋਈ ਢਿੱਲੇ ਜਿਹੇ।
ਯਾਰ, ਹਵਾ ਕੀ ਕਰਦੀ ਆ, ਹਵਾ ਬਹੁਤ ਖਰਾਬ।
ਹਵਾ ਨੇ ਨੁਕਸਾਨ ਕਰਨਾ ਬੂਟਿਆਂ ਦਾ। ਤੇ ਯਾਰ ਦਾ ਘਾਟਾ ਅਸੀਂ ਖਾ ਲਿਆ 10 ਵਜੇ ਮੈਂ ਫਿਰ।
ਉਹ ਤਾਂ ਮੇਰੇ ਲਈ ਜਰੀ ਗੇਰੀ ਵੀ ਆਉਣੀ ਹੈ ਜਿਹੜੀ ਬੂਟਿਆਂ ਵਿੱਚ ਹੈ, ਉਹਨਾਂ ਦਿਨ ਵਿੱਚ ਦੇਖੂਗਾ ਬਾਈ ਨੂੰ। ਪਹਿਲੇ ਇੱਕ ਰੋਪੜ ਦਾ ਗੇੜਾ ਲਾ ਕੇ ਆਏ।
ਅੱਛਾ, ਹਵਾ ਜ਼ਿਆਦਾ ਚੱਲਦੀ ਆ ਅੱਜ।
ਹਵਾ ਚੱਲਦੀ ਜ਼ਿਆਦਾ।
ਹਾਂ,
ਇੱਥੇ ਜਿਹੜਾ ਫਾਰਮ ਵਾਲਿਆਂ ਦਾ ਸਾਰੇ ਸੰਦਾ ਬਾਹਰ ਖੜਾਇਆ ਵਾ।
ਜੀ ਤਰ੍ਹਾਂ ਹੀ ਭਾਈ ਆ ਦੇਖ ਲੈ, ਆ ਪਈ ਹੁੰਦੀ ਆ, ਇਹਦਾ ਨਹੀਂ ਬੰਨੇ ਦੀ ਆ ਬਾਈ।
ਹੂੰ ਹੈ ਨਾ ਆ ਨਹੀਂ ਬੰਨੇ ਦੀ, ਉਹ ਆ ਬੰਨੇ ਦੀ ਬਈ ਜਿਹੜੀ ਨੂੰ ਪਾਏ
ਇਹ ਬੰਨੇ ਦੀ ਪਈ ਤਾਂ ਆ ਯਾਰ ਪਈ ਆਇਆ ਆ ਰਹੀ, ਹਾਂ ਆ ਰਹੀ, ਜਿਹੜੀ ਮਰਜ਼ੀ ਦੇ। ਇੱਕ ਤੇ ਸਿੱਧੀ ਜਾਂਦੀ ਹੈ, ਇੱਕ ਤੇ ਐ ਘੁੰਮੀ ਹੋਈ ਆਏ ਆਏ ਸੱਪ ਵਾਂਗੂ ਮਿਲਦੀ ਆ।
ਬਸ ਜਿਸ ਨੂੰ ਸੈੱਟ ਆ ਗਏ ਡਬਲ ਦੇ ਇੱਕ ਬੰਦੇ ਦੇ ਖੇਤ ਆ, ਫਿਰ ਪਹੀ ਅਗਲਾ ਤਿਰਛੀ ਵਿਰਛੀ ਹੋ ਜਾਂਦੀ।
ਬਸ ਬਸ ਅਗਲਾ ਕਹਿੰਦਾ ਪਹੀਓ ਛੱਡਣੀ ਆ, ਇੱਥੇ ਛੱਡ ਦੋ ਬਸ।
ਹਾਂ, ਹੁਣ ਉਹ ਕੋਠਾ ਵਿੱਚ ਆਇਆ ਵਾ ਪਹੀ ਦੇ, ਉੱਥੇ ਤੇ ਐ ਘੁਮਾਤੀ।
ਹਾਂ, ਇਹਦਾ ਚੱਲ ਕੋਈ ਰੌਲਾ ਨਹੀਂ ਇਹਨਾਂ ਪੂਰੀ ਇੱਧਰ ਹੈ ਨਾ ਪੂਰੀ ਨਾ ਵੀ
ਹਾਂ, ਉਹ ਜਿਹੜੀ ਤੂੰ ਤਾਂ ਕਹਿੰਦਾ ਤੂੰ ਤਾਂ ਪੱਟ ਦੇ ਇਹਨਾਂ ਨੇ, ਉਰੇ ਹੈ ਨਹੀਂ।
ਇੱਥੇ ਹੈ ਨਾ,
ਹਾਂ, ਤੂੰ ਕਹਿੰਦਾ ਮੋਟਰ 'ਤੇ ਪੂਰੀ ਜਾਂਦੇ ਫਿਰ
ਇੱਥੇ ਹੈ ਨਹੀਂ ਭਾਈ ਹੋਊਗੇ ਇੱਥੇ ਇੰਨਾ ਤਾਂ ਮਾੜਾ ਦੇਖ, ਇੰਨਾ ਤਾਂ ਕੋਲ ਲਾਇਆ ਪਿਆ ਝੋਕ।
ਐ ਨਹੀਂ। ਆ ਨਹੀਂ, ਇੱਥੇ ਨਹੀਂ ਹੈਗੇ ਤੂੰ। ਅੰਬੇ ਲਾਏ ਬੋਰੇ ਸਾਰੇ ਨੇ।
ਆਹ ਜਿਹੜਾ ਆਪਾਂ ਵੇਚਣਾ ਮੀਂਹ ਪੈ ਗਿਆ।
ਹਾਂ, ਪਾਣੀ ਵਿੱਚ।
ਇਹ ਤੂੜੀ ਕਰਦੀ ਆ।
ਇਹ ਜਗ੍ਹਾ ਤੂੜੀ ਗਲਦੀ ਬਾਈ। ਤੇ ਕਿੰਨੀ ਬੇਲ ਚੜੀ ਵੀ ਕੀ ਆਦੀ ਵੀ ਸਾਰੀ।
ਅੱਧਾ ਬਣੇ ਉਹ
ਬੱਲੇ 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 ਸਾਰਾ ਬਣਾਇਆ ਬੱਲੇ।
ਤੂੰ ਤਾਂ ਨਾ ਹੋਵੇ ਯਾਰ, ਇਹੋ ਜੀ ਗੱਲ ਤਾਂ ਹੈ ਨਹੀਂ।
ਇਹ ਤਾਂ ਮੰਡੀ ਲਾ ਲਵੇ ਇੰਨਾ ਸਮਾਨ ਉਰੇ। ਆਹ ਭਿੰਡੀਆਂ ਦੇ ਬੂਟੇ
ਐ ਨਹੀਂ ਭਾਈ, ਤੂੰ ਤਾਂ
ਹੈ ਨਹੀਂ ਬਾਈ, ਉਹਦੇ ਤੇ ਤੂੰ ਤੇ ਪੱਟ ਦੇ।
ਅੰਬੇ ਅੰਬਾ ਅੰਬੇ ਆ।
ਬੇਲ ਸੁੱਖ ਨਾਲ ਸੋਹਣੀ ਹੋਈ ਵੀ ਹੈ।
ਵੇਲ ਦਾ ਗੱਲ ਇੱਕ ਮੱਕੀ ਲੱਗੇ ਹੋਏ ਤੇ ਵੱਢਣਾ, ਇਹਦਾ ਕੰਮ ਖਰਾਬ ਕਰਤਾ ਮੀਂਹ ਨੇ।
ਇਹ ਤੋੜਦੇ ਤੇ ਕੁੱਕੜੀਆਂ ਨਾ,
ਨਾਲੇ ਕੁੱਕੜੇ ਤੋੜੀ ਜਾਂਦੇ, ਨਾਲੇ ਡੰਗਰਾਂ ਨੂੰ ਪਾਈ ਜਾਂਦੇ ਵੱਢ ਵੱਢ।
ਆਹੋ ਡੰਗਰਾਂ ਨੂੰ ਪਾਈ ਜਾਂਦੇ, ਨਾਲੇ ਕੁੱਕੜੀਆਂ ਤੋੜੀ ਜਾਂਦੇ ਆ। ਪੱਕੀ ਵੀ ਹੁਣ ਤਾਂ ਇਹ।
ਹਾਂ, ਪੱਕੀ ਹੋਈ ਆ ਉਹਦੀ ਯਾਰ, ਵਿਚਾਰੇ ਦੀ ਫੇਰ ਖੜ ਗਈ ਮੋਟਰ।
ਮੋਟਰ ਉਹਦੀ ਸੈੱਟ ਨਹੀਂ ਹੈ ਨਾ, ਆਦਾ ਬੁਸ਼ ਬਾਸ਼ ਨਹੀਂ ਪਏ,
ਉਹ ਕਹਿੰਦਾ ਮਾਸੜ ਕਿਆ ਚੱਕਰ ਉਥਾ ਤੱਕ ਨਾ ਲੋਡ ਜ਼ਿਆਦਾ ਲੈਂਦੀ ਆ।
ਬੁਸ਼ ਬਾਸ਼ ਨਹੀਂ ਪਏ ਹੈਗੇ, ਸੈੱਟ ਤੋਂ ਹੋਏ ਨਹੀਂ।
ਹੁਣ ਲੈ ਕੇ ਗਏ ਕੱਢ ਕੇ ਦੇਖਣੀ ਆ। ਤੇ ਚੱਲ ਟਾਈਮ ਥੋੜਾ ਜਿਹਾ ਲੰਘ ਗਿਆ ਇਹਦਾ ਧਾਨਾ ਧੂਨਾ ਦਾ, ਨਹੀਂ ਤਾਂ ਔਖਾ ਹੋ ਜਾਣਾ ਦਾ।
ਆ ਬਾਈ ਪੱਕ ਗਈ ਇਹਨਾਂ ਦੀ ਮੱਕੀ। ਕੁੱਕੜੀਆਂ ਚਲੋ ਵਧੀਆ, ਕੁੱਕੜੀ ਜਿੰਨੀ ਬਚੀ ਵਧੀਆ, ਨਹੀਂ ਜਾਨਵਰਾਂ ਦਾ ਨੁਕਸਾਨ ਤਾਂ ਕਰਿਆ ਬਹੁਤ।
ਹਾਂ,
ਜਿਹੜਾ ਹੁਣ ਕੁੱਕੜੀ ਨੂੰ ਦਾਣਾ ਪਿਆ ਪਿਆ ਬਹੁਤ ਵਧੀਆ ਕਿਆ ਨਾ ਹੁਣ ਕੇ ਖਾਣੀ, ਉਹ ਤਾਂ ਪੱਕ ਗਈ ਇਹ।
ਹੁਣ ਤਾਂ ਨਹੀਂ ਖਾਂਦੇ ਹੋਣੇ, ਇਹ ਖਾਈ ਜਾਂਦੇ। ਹਾਂ, ਹੁਣ ਤਾਂ ਬੰਦੇ ਵੀ ਘੱਟ ਪੈਂਦੇ ਇਹਨੂੰ।
ਇਹ ਤਾਂ ਫਿਰ ਦਿਖ ਜਾਏ ਹੁਣ ਬੰਦੇ ਨੇ ਨਹੀਂ ਬਣੇਗਾ, ਬਸ ਦਾ ਕੰਮ ਨਹੀਂ।
ਹਾਂ,
ਯਾਨੀ ਟੋਲੇ ਤੇ ਕੋਈ ਮਿਲ ਜਾਂਦਾ ਦੁੱਧ ਦਾ ਜਾਂ ਮਿਲੂਗਾ ਜਾਂ ਮਿਲਿਆ ਵੀ ਹੁਣ ਉਹ ਨਹੀਂ ਹੈਗੀ ਗੱਲ।
ਅੱਛਾ, ਕੁੱਕਣਾ ਨਹੀਂ ਆ
ਮੈਂ ਕਹਿੰਦਾ ਕੁੱਕੜੀਆਂ ਉਹਦੇ 'ਚ ਗੇਰਦੇ ਹੋਣੇ ਤੋੜ ਕੇ, ਉਹ ਟਰਾਲਾ ਖੜਾ।
ਨਾ, ਘਰ ਨੂੰ ਲੈ ਜਾਂਦੇ ਰੇੜੇ ਪਰ।
ਅੱਛਾ ਫੇਰ ਤਾਂ ਠੀਕ ਹੈ, ਨਹੀਂ ਤਾਂ ਮਾਂ ਹੋ ਗਈ ਹੋਣੀ, ਪੈ ਗਈ ਹੋਣੀ, ਪੈ ਲੂ ਵਿੱਚੇ।
ਉਹ ਤੁਹਾਨੂੰ ਮੋਟਰ ਦਿਖਾਉਂਦੇ ਆ।
ਬਾਕੀ ਬੂਟਿਆਂ ਦਾ ਦੇਖ ਲੈ ਫਰਕ ਬਾਈ, ਇਹਨਾਂ ਦੀ ਸੇਵਾ ਘੱਟ ਹੋਈ ਵੀ ਹੈ, ਉੱਥੇ ਹੀ ਖੜੇ ਆ ਬੂਟੇ।
ਇਹ ਮਾਸੜ ਜ਼ਿਆਦਾ ਪਾਣੀ 'ਚ ਵੀ ਥੋੜੇ ਜਿਹਾ ਮਾਰ ਹੁੰਦੇ ਆ।
ਹਾਂ, ਉਧਰ ਦੇਖੇ ਸਾਨੇ ਚਾਚੇ ਵਾਲੇ ਬੂਟੇ, ਗੰਨੇ ਵਿੱਚ ਕਿੰਨੀ ਸੇਵਾ ਹੋਈ ਵੀ ਹੈ, ਬਹੁਤ ਤਕੜੇ ਬੂਟੇ ਹੋਏ ਵੇ।
ਆ ਜਿਹੜੇ ਹੋ ਗਏ ਐਡੇ ਐਡੇ ਆ ਦੇ, ਇਹ ਨਾਲ ਦੀ ਨਾਲੇ ਤੋੜੀ ਜਾਂਦੇ ਆ, ਨਾਲ ਦੀ ਨਾਲ ਵੱਢੀ ਜਾਂਦੇ ਆ।
ਹਾਂ ਬਾਈ, ਇੱਧਰ ਵੱਢੀ ਜਾਂਦੇ ਆ, ਵਢਾਈ ਚੱਲਦੀ ਆ। ਮੈਂ ਕਹਿੰਦਾ ਹਾਂ ਖੜਕ, ਅੱਛਾ ਹਾਂ ਲਿਫਾਫਾ ਖੜਕਦਾ, ਅਸੀਂ ਕਿਹਾ ਪਤਾ ਨਹੀਂ ਕਿਆ ਹੁੰਦਾ।
ਆਹ ਮੈਂ ਕਰੀ ਗਿਆ ਇਹ
ਆਹ ਤੋੜ ਕੇ ਗੇਰੀਆਂ ਕੁੱਕੜੀਆਂ ਥੱਲੇ,
ਬਾਹਰ ਪਹਿਲਾਂ ਤੋੜ ਕੇ ਛੱਡ ਦੇਣੀ ਆ, ਬਾਅਦ ਚ ਬੱਲੀ ਜਾਂਦੇ ਇਕੱਠੇ ਕਰ ਲੈਣੀ ਆ।
ਆਹ ਇਕੱਠੀਆਂ ਕਰ ਲੈਣੀਆਂ। ਠੀਕ ਆ, ਵਧੀਆ।
ਹਾਂ, ਜਾਂ ਫਿਰ ਐਂ ਕਰ ਦਿੰਦੇ ਇਹਨੂੰ, ਪਹਿਲਾਂ ਤੋੜ ਦਿੰਦੇ ਹੁਣ ਸਾਰੀਆਂ, ਫਿਰ ਵੱਢ ਲੈਂਦੇ ਹੋਣੇ ਸਾਰੀ ਨੂੰ, ਤੇ ਬਾਅਦ ਚ ਚੁੱਕ ਲੈਂਦੇ ਹੋਣੇ, ਐਂ ਕਰ।
ਉਹ ਹੂੰ ਹੂੰ ਹਾਂ, ਹੁਣ ਮੀਂਹ ਨਾ ਖਰਾਬ ਕਰਦਾ ਨਾ ਕੰਮ, ਜਿਹੜਾ ਪਾਣੀ ਖੜਾ।
ਉਹ ਮੀਂਹ ਨੇ ਆ ਦੇ ਬਾਹਰ ਕੱਢ ਲਈ ਮੋਟਰ
ਆਹ ਮੋਟਰ ਲੈ ਕੇ ਜੀ ਕੱਢ ਕੇ ਦੁਬਾਰੇ ਫੇਰ ਹੋ ਗਈ ਦੀ ਖਰਾਬ ਇਹ। ਵੀ ਪਹਿਲਾਂ ਆਪਾਂ ਦਿਖਾਈ ਦੀ ਚੱਲਦੀ ਯਾਰ ਵਧੀਆ ਪ੍ਰੋਸੈਸ ਤਾਂ, ਚਲੋ ਜਾਮ ਹੋ ਗਈ ਉਹ, ਫੇਰ ਪਤਾ ਨਹੀਂ ਸੜ ਸੁੜ ਗਈ, ਕਿਆ ਹੋ ਗਿਆ।
ਯਾਰ, ਥੋੜੇ ਟਾਈਮ ਵਿੱਚ।
ਹਾਂ ਵੀ ਚਲੋ ਬੱਦਲਬਾਈ ਵਾਧੂ ਹੈ ਸਾਡੇ, ਦੇਖਦੇ ਆ, ਦਿਖਾਉਂਦੇ ਪ੍ਰੋਗਰਾਮ ਬਾਕੀ ਦਿਨ ਵਿੱਚ ਜਿਹੜਾ ਹੋਇਆ।
ਬਾਕੀ ਹਾਂ ਜੀ, ਹਾਂ ਜੀ, ਹਾਂ।
ਠੀਕ ਹੈ ਵੀ ਮਿਲਦੇ ਫਿਰ ਕਿਸੇ ਅਗਲੇ ਵਲੌਗ ਵਿੱਚ ਭਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।